ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਦੇਖੋ ਭਾਈ, ਬਹੁਤ ਹੀ ਅਫਸੋਸ ਵਾਲੀ ਹਾਲਤ ਪੰਜਾਬ 'ਚ ਬਣੀ ਹੋਈ ਆ। ਜਿਹੜੇ ਲੋਕ ਰੰਗਲਾ ਪੰਜਾਬ ਬਣਾਉਣ ਨੂੰ ਕਹਿੰਦੇ ਸੀ, ਉਹਨਾਂ ਨੇ ਕੰਗਲਾ ਪੰਜਾਬ ਬਣਾਤਾ। ਮਤਲਬ ਲਾਅ ਐਂਡ ਆਰਡਰ ਦੀਆਂ ਦੋ ਤਾਂ ਉਦਾਹਰਣਾਂ ਮੈਂ ਹੀ ਹੁਣੇ ਦੇ ਕੇ ਆਇਆ, ਤੁਸੀਂ ਜਿਹਦੇ ਮਰਜ਼ੀ ਬੰਦੇ ਤੋਂ ਪੁੱਛ ਲਓ। ਆਹ ਸਮਰਾਲੇ ਹਲਕੇ 'ਚ ਉੱਦਣ ਆਪਾਂ ਗਏ ਸੀ, ਉਹ ਕੁਛ ਲੋਕ, ਕੁਛ ਮੁੰਡੇ ਨੌਜਵਾਨ ਉਤਸ਼ਾਹੀ ਨਸ਼ਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ 'ਤੇ ਗੱਡੀ ਚੜ੍ਹਾਤੀ। ਮਾਛੀਵਾੜਾ ਬਲਾਕ 'ਚ ਕੀ ਪਿੰਡ ਸੀ? ਖੇੜਾ ਪਿੰਡ।
ਖੇੜਾ ਖੇੜਾ ਪਿੰਡ ਜੀ, ਖੇੜਾ।
ਤੇ ਉਹ ਮਤਲਬ ਮੇਰਾ ਆਪਣਾ ਲੜਕਾ ਕਹਿ ਰਿਹਾ ਸੀ ਕਿ ਕੱਲ੍ਹ ਉਹਦਾ ਗੁੱਟ ਵੱਢ ਕੇ ਲੈ ਗਏ ਕਿਉਂਕਿ ਉਹਦੇ ਮੁੰਦਰੀਆਂ ਦੋ ਤਿੰਨ ਹੈਗੀਆਂ ਸੀ। ਉਹ ਬਾਅਦ 'ਚ ਨਿਕਲਿਆ, ਉਹ ਵੀ ਮੁੰਦਰੀਆਂ ਵੀ ਲੋਹੇ ਦੀਆਂ ਸੀ। ਤੇ ਤੁਸੀਂ ਮਤਲਬ ਪੰਜਾਬ ਦੀ ਹਾਲਤ ਕਤਲੋ ਗਾਰਦ, ਇੰਨਾ ਖਰਾਬ ਲਾਅ ਐਂਡ ਆਰਡਰ ਪੰਜਾਬ ਦਾ, ਮੇਰਾ ਖਿਆਲ ਅੱਤਵਾਦ ਵਾਲੇ ਦਿਨਾਂ 'ਚ ਵੀ ਇੰਨਾ ਖਰਾਬ ਨਹੀਂ ਸੀ ਹੈਗਾ ਕਿ ਕੋਈ ਆਦਮੀ ਮਹਿਫੂਜ਼ ਨਾ ਮਹਿਸੂਸ ਕਰੇ ਕਿ ਮੈਂ ਅੱਜ ਠੀਕ ਠਾਕ ਹਾਂ। ਆ ਸਾਡਾ ਸਾਹਨੇਵਾਲ ਵਾਲਾ ਚੇਅਰਮੈਨ ਹੈ ਬਲਬੀਰ ਬੁੱਢੇਵਾਲ, ਉਹ ਕਹਿੰਦਾ ਜੀ ਰਾਤ ਨੂੰ ਬੰਦੇ ਮੇਰਾ ਪਿੱਛਾ ਕਰਦੇ ਗਏ ਘਰ ਤੱਕ। ਮੈਂ ਕਹਿੰਦਾ ਗੱਡੀ ਰੋਕੀ ਨਹੀਂ, ਘਰ 'ਚ ਵੜ ਗਿਆ। ਤੇ ਕਹਿ ਮਤਲਬ ਕੀ ਹੈ ਯਾਰ? ਅੱਛਾ, ਜਿਹੜੇ ਜਿਨ੍ਹਾਂ ਦਾ ਰਾਜ ਆ ਉਹਨਾਂ ਨੂੰ ਇਸ ਗੱਲ ਨਾਲ ਕੁਝ ਲੈਣਾ ਦੇਣਾ ਹੀ ਨਹੀਂ। ਉਹ ਕਹਿੰਦੇ ਨੇ ਪੰਜਾਬ ਤਾਂ ਰੰਗਲਾ ਵਾ। ਔਰ ਨਸ਼ਿਆਂ ਦੀ ਹਾਲਤ ਦੇਖ ਲਓ, ਫੋਨ ਕਰੋ ਹੁਣੇ ਬੰਦਾ ਦੇਣ ਆ ਜਾਊਗਾ। ਕੋਈ ਚੀਜ਼ ਦੇਖ ਲਓ, ਕਰਮਚਾਰੀਆਂ ਨੂੰ ਤਨਖਾਹਾਂ ਦੇ ਪੈਸੇ ਮੌਕੇ ਤੇ ਨਹੀਂ ਮਿਲ ਰਹੇ। ਫਾਈਨੈਂਸ਼ੀਅਲ ਐਮਰਜੈਂਸੀ ਯਾਰ, ਮੁਲਕ ਵੱਧ ਇਹ ਸੂਬਾ ਵੱਧ ਰਿਹਾ। ਵੀਹ ਹਜ਼ਾਰ ਕਰੋੜ ਇਕੱਲੇ ਮਾਈਨਿੰਗ ਚੋਂ ਲਿਆ ਕੇ ਦੇਵਾਂਗੇ ਕਹਿੰਦੇ ਸੀ ਨਾ, ਡੇਢ ਸੌ ਕਰੋੜ ਰੁਪਈਆ ਜਮ੍ਹਾਂ ਜਮ੍ਹਾਂ ਕਰਾਇਆ ਖਜ਼ਾਨੇ 'ਚ, ਤੇ ਬਾਕੀ ਕਿੱਥੇ ਗਿਆ ਭਾਈ? ਅਰੇ ਯਾਰ, ਝੂਠ ਵੀ ਇੰਨਾ ਝੂਠ। ਤੇ ਇਸ ਕਰਕੇ ਪੰਜਾਬ ਕਾਂਗਰਸ ਨੇ ਫੈਸਲਾ ਲਿਆ ਕਿ ਅਸੀਂ ਜਗ੍ਹਾ ਜਗ੍ਹਾ ਇਹਨਾਂ ਦੀਆਂ ਕਾਰਗੁਜ਼ਾਰੀਆਂ ਦੇ ਖਿਲਾਫ ਧਰਨਾ ਦੇਵਾਂਗੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਇਹ ਝੂਠੇ ਲੋਕਾਂ ਦੀ ਸਰਕਾਰ।
ਅਰਵਿੰਦ ਕੇਜਰੀਵਾਲ ਦਿੱਲੀ ਤੋਂ ਜਿਹੜੇ ਮੁੱਖ ਮੰਤਰੀ ਅੱਜ ਅਸਤੀਫਾ ਦੇ ਰਹੇ ਨੇ ਆਪਣੇ ਪਦ ਤੋਂ, ਤੇ ਕੀ ਕਿ- ਕਿੱਦਾਂ ਦੇਖਦੇ ਹੋ ਜੀ ਇਸ ਜਿਹੜਾ ਹੈਗਾ?
ਯਾਰ ਦਿੱਲੀ ਸਾਡੇ ਇੱਥੇ ਹੈ ਨਹੀਂ ਆ, ਪਰ ਫਿਰ ਵੀ ਉਹਨਾਂ ਨੂੰ ਜੇ ਅਸਤੀਫਾ ਦੇਣਾ ਹੀ ਸੀ ਤੇ ਜਦੋਂ ਫੜ ਕੇ ਲਗਾਏ ਸੀ ਉਦਣ ਹੀ ਦੇਣਾ ਚਾਹੀਦਾ ਸੀ। ਨੈਤਿਕਤਾ ਤਾਂ ਇਹ ਕਹਿੰਦੀ ਆ, ਕੋਈ ਬੰਦਾ ਜੇਲ੍ਹਾਂ 'ਚ ਸੀ ਐਮ ਰਹਿੰਦਾ, ਉਹ ਹੇਮੰਤ ਸੋਰਨ ਨੇ ਦਿੱਤਾ ਸੀ ਕਿ ਨਹੀਂ ਦਿੱਤਾ ਸੀ? ਇਹ ਤੇ ਬਈ ਦੇਖੋ, ਇਹ ਤਾਂ ਇਹ ਤਾਂ ਪਾਰਟੀ ਹੋਈ ਇਹ ਆ ਕਿ ਗੱਲ ਕੁਛ ਹੋਰ ਆ, ਬਣਾਉਣੀ ਕੁਛ ਹੋਰ ਆ, ਤੇ ਉਹਦੇ ਚੋਂ ਵੀ ਬੈਨੀਫਿਟ ਲੈਣ ਦੀ ਕੋਸ਼ਿਸ਼ ਕਰ।
ਡਾਕਟਰ ਸਾਹਿਬ, ਬਿੱਟੂ ਨੂੰ ਕੀ ਹੋਇਆ ਜੀ? ਅੱਜ ਕੱਲ੍ਹ ਬਿੱਟੂ ਬੜੇ ਕਮੈਂਟਸ ਕਰ ਰਹੇ ਹੈ ਜੀ ਅਹ ਰਾਹੁਲ ਗਾਂਧੀ ਦੇ।
ਰਾਹੁਲ ਗਾਂਧੀ ਤੇ ਤੇ ਹੋਰ ਵੀ।
ਦੇਖੋ ਜੀ, ਬਿੱਟੂ ਜੀ ਸਾਡੇ ਕੁਲੀਗ ਰਹੇ ਆ, ਔਰ ਮੈਨੂੰ ਬਹੁਤ ਅਫਸੋਸ, ਮੈਂ ਬਿੱਟੂ ਜੀ ਨੂੰ ਰਾਹੁਲ ਜੀ ਦੇ ਪਿੱਛੇ ਐ ਘੁੰਮਦਿਆਂ ਵੀ ਦੇਖਿਆ। ਤਰਸਦਾ ਹੁੰਦਾ ਸੀ ਕਿ ਰਾਹੁਲ ਜੀ ਦੇ ਮੇਰੇ ਦਰਸ਼ਨ ਹੋ ਜਾਣ, ਉਹ ਮੇਰੇ ਵੱਲ ਦੇਖ ਲੈਣ। ਬੜਾ ਅਫਸੋਸ ਆ, ਹੁਣ ਬਿੱਟੂ ਇਹੋ ਜਿਹੀਆਂ ਗੱਲਾਂ ਕਰ ਰਹੇ ਆ, ਮੈਨੂੰ ਤਾਂ ਬਹੁਤ ਅਫਸੋਸ ਆ। ਔਰ ਇਹ ਮੇਰਾ ਖਿਆਲ ਜਿਨ੍ਹਾਂ ਲੋਕਾਂ ਨਾਲ ਸਾਡੇ ਸਬੰਧ ਚੰਗੇ ਰਹੇ ਹੋਣ, ਉਹਨਾਂ ਬਾਰੇ ਮਾੜਾ ਨਹੀਂ ਬੋਲਣਾ ਚਾਹੀਦਾ। ਅਸੀਂ ਅਜੇ ਵੀ ਉਹਨਾਂ ਨੂੰ ਬਿੱਟੂ ਜੀ ਕਹਿ ਕੇ ਬੁਲਾ ਰਹੇ ਹਾਂ, ਅਸੀਂ ਉਹਨਾਂ ਬਾਰੇ ਕਿਸੇ ਅਪਸ਼ਬਦ ਦਾ ਉਪਯੋਗ ਨਹੀਂ ਕਰ ਰਹੇ, ਕਿਉਂਕਿ ਜਿਹੜੇ ਬੰਦੇ ਨਾਲ ਇਕੱਠਿਆਂ ਕੰਮ ਕੀਤਾ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ, ਤਿੰਨ ਵਾਰੀ ਐਮ ਪੀ ਬਣਾਇਆ, ਹਰ ਜਗ੍ਹਾ ਇਹਨਾਂ ਦੀ ਮਦਦ ਕੀਤੀ, ਕਾਂਗਰਸ ਹਾਈ ਕਮਾਂਡ 'ਚ ਇਹਨਾਂ ਨੂੰ ਪੋਜੀਸ਼ਨ ਦਿੱਤੀ, ਇਹ ਸਟ੍ਰੈਟਜੀ ਗਰੁੱਪ ਦੇ ਮੈਂਬਰ ਸੀ। ਹੁਣ ਬੰਦਾ ਪਾਰਟੀ ਬਦਲ ਗਿਆ, ਇਲੈਕਸ਼ਨ ਹਾਰ ਗਏ ਹੋ ਤੇ ਤੁਸੀਂ ਦੂਸਰੇ ਪਾਸੇ ਗੱਲਾਂ ਕਰੀ ਜਾਂਦੇ ਹੋ। ਮੇਰਾ ਖਿਆਲ ਇਹ ਬਿੱਟੂ ਜੀ ਲਈ ਕੋਈ ਚੰਗੀ ਗੱਲ ਨਹੀਂ ਹੈ।
ਠੀਕ ਹੈ ਸਰ, thank you.
Singh Lal Majra. ਦੇਖੋ, ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਤੋਂ ਹੀ ਜਿਹੜਾ ਹੈਗਾ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਬਹੁਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਪੰਜਾਬ ਜੰਗਲ ਰਾਜ ਵੱਲ ਨੂੰ ਵਧ ਰਿਹਾ। ਨਿੱਤ ਦਿਹਾੜੇ ਕਤਲ ਹੋ ਰਹੇ ਨੇ, ਗੈਂਗ ਵਾਰਾਂ ਹੋ ਰਹੀਆਂ ਨੇ, ਚੋਰੀਆਂ, ਡਕੈਤੀਆਂ, ਲੁੱਟ ਲੁੱਟ ਖੋਹਾਂ ਹੋ ਰਹੀਆਂ ਨੇ, ਸ਼ਰੇਆਮ ਸ਼ਹਿਰਾਂ 'ਚ, ਪਿੰਡਾਂ 'ਚ ਸਨੈਚਿੰਗਸ ਹੋ ਰਹੀਆਂ ਨੇ। ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਕਾਂਗਰਸ ਪਾਰਟੀ ਨੇ ਆਪਣਾ ਵਿਰੋਧ ਦਰਜ ਕਰਾਉਣ ਲਈ ਅੱਜ ਪੂਰੇ ਪੰਜਾਬ ਭਰ 'ਚ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਧਰਨੇ ਪ੍ਰਦਰਸ਼ਨ ਸਬ ਡਿਵੀਜ਼ਨ ਪੱਧਰ ਤੇ ਕੀਤੇ ਜਾ ਰਹੇ। ਸਮਰਾਲੇ 'ਚ ਵੀ ਅੱਜ ਅਸੀਂ ਸਾਡੇ ਜਿਹੜੇ ਹਲਕਾ ਇੰਚਾਰਜ ਨੇ ਰੁਪਿੰਦਰ ਸਿੰਘ ਰਾਜਾ ਗਿੱਲ, ਉਹਨਾਂ ਦੀ ਅਗਵਾਈ 'ਚ ਅੱਜ ਦਾ ਧਰਨਾ ਜਿਹੜਾ ਹੈ, ਵਿਸ਼ਾਲ ਧਰਨਾ, ਜਿਹੜੀ ਅੰਨੀ ਬੋਲੀ ਸਰਕਾਰ ਹੈ ਉਹਨੂੰ ਜਗਾਉਣ ਲਈ ਧਰਨਾ ਦੇ ਰਹੇ।
ਕਾਰਵਾਈ ਕੀ ਕੋਈ ਅਸਰ ਹੋਊ ਇਸ ਧਰਨਿਆਂ ਦਾ?
ਦੇਖੋ, ਲੋਕ ਹੀ ਜਿਹੜੇ ਨੇ ਲੋਕਤੰਤਰ 'ਚ ਵੱਡੇ ਹੁੰਦੇ ਨੇ। ਜਦੋਂ ਲੋਕ ਜਾਗ ਪੈਣ, ਲੋਕ ਰੋਹ ਪੈਦਾ ਹੋ ਜੇ, ਤਾਂ ਸਰਕਾਰਾਂ, ਵੱਡੀਆਂ ਵੱਡੀਆਂ ਸਰਕਾਰਾਂ, ਵੱਡੇ ਵੱਡੇ ਤਖਤ ਹਿੱਲ ਜਾਂਦੇ ਆ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜਾ ਹੈਗਾ ਅੱਜ ਦਾ ਜਿਹੜਾ ਸਾਡਾ ਵਿਰੋਧ ਪ੍ਰਦਰਸ਼ਨ ਹੈ, ਇਹਦੇ ਜਿਹੜਾ ਸਰਕਾਰ ਦੇ ਉੱਤੇ ਬਹੁਤ ਵੱਡਾ ਇਹਦਾ ਅਸਰ ਜਾਊਗਾ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।